ਟਰੱਕ ਨਾ ਆਉਂਦਾ, ਇਹਨੇ ਸਾਰੀ ਇਹੀ ਤੇ ਸਾਡੀ ਦੇ ਦੇਣਾ, ਮਰ ਜਾਂਦੇ
ਤੁਸੀਂ ਮਾੜਾ ਜਿਹਾ ਦੱਸੀ ਕਿੱਦਾਂ।
ਭਾਜੀ। ਕੁਛ ਨਹੀਂ, ਮੈਂ ਆਪਣੇ ਸਾਈਡ ਤੇ ਆਨਾ, ਠੀਕ ਹੈ ਜੀ। ਮੋਹਰੇ ਟਰੱਕ ਸੀ, ਕੁਦਰਤੀ ਬਚਾਅ ਹੋ ਗਿਆ। ਜੇ ਟਰੱਕ ਨਾ ਆਉਂਦਾ, ਇਹਨੇ ਸਾਰੀ ਇਹੀ ਤੇ ਸਾਡੀ ਦੇ ਦੇਣਾ, ਮਰ ਜਾਂਦੇ ਅਸੀਂ ਤਾਂ,
ਗੱਡੀ ਵਾਲੀ ਭਾਈ ਮਰ ਜਾਣਾ ਤੇਰਾ ਜੀ।
ਤੇ ਉਹ ਮੁੜ ਕੇ ਨੱਠਣ ਲੱਗਾ ਸੀ,
ਅਸੀਂ ਮਰ ਗਏ ਸੀਗੇ। ਜਦ ਉਹ ਆਇਆ, ਇਹਨੇ ਟਰੈਕਟਰਾਂ ਦੇਖੋ ਕਿੱਦਾਂ ਕੱਟਿਆ, ਟਰੈਕਟਰ ਕੱਟ ਕੇ ਵਿੱਚ ਨੂੰ ਵਾੜਦਾ, ਡਰਾਈਵਰ ਲੱਗੀ ਪਲਟਣ। ਮੈਂ ਮਸੀ ਬਚਾ ਕੀਤਾ ਆਪਣੀ ਗੱਡੀ ਦਾ, ਜਿੱਦਾਂ ਖਿੱਚੀ ਉਹ।
ਤੁਸੀਂ ਕਿੰਨੀ ਕੁ ਸਪੀਡ ਤੇ ਆਉਣੇ ਆ?
ਮੈਂ ਤਾਂ ਭਾਈ ਸੀਗਾ 40 ਤੇ, ਮੋਹਰੇ ਮੇਰੇ ਟਰੱਕ ਜਾਂਦਾ, ਭਾਜੀ ਨੂੰ ਪਤਾ, ਹੋਰੇ ਖੜਾ ਟਰੱਕ 40 ਤੇ ਭਾਜੀ, ਮੋਹਰੇ ਟਰੱਕ ਆ ਮੇਰੇ।
ਟਰੱਕ ਦੇ ਮੋਰ ਗੱਡੀ ਸਰ ਕਿੰਨੀ ਕੁ ਤੇਜ਼ ਚਲਾਣੀ ਹੌਲੀ ਹੌਲੀ ਤੇ ਗੱਡੀ। ਇਹ ਤੇਜ਼ ਆਉਂਦੇ ਸੀਗੇ ਕਾਫੀ।
ਇਹ ਤੇਜ਼ ਆਉਂਦਾ ਸੀ, ਇਹਨੇ ਟਰੈਕਟਰ ਕੱਟਤਾ, ਇਹਨੇ ਕੱਟ ਮਾਰਿਆ ਟਰੈਕਟਰ ਦਾ।
ਇਹਨੇ ਕੱਟ ਮਾਰਿਆ।
ਟਰੈਕਟਰ ਸਾਰਾ ਇੰਨਾ ਉੱਲਰਿਆ ਉੱਪਰੇ ਦਾ ਟਰੈਕਟਰ ਇੰਨਾ।
ਨਸ਼ੇ ਨਾਲ ਫੁੱਲ ਰੱਜੇ ਉਹ ਆ, ਹਜੇ ਵੀ ਉਹਦੀਆਂ ਅੱਖਾਂ ਮੀਚੀਆਂ ਪਈਆਂ ਆ।
ਟਰੈਕਟਰ ਇੰਨਾ ਉੱਭਰਿਆ ਭਾਜੀ,
ਉਹਨੇ ਮੈਂ ਟਰਾਲੀ ਦੇ ਮਗਰ ਆਉਂਦਾ, ਮੈਂ ਦੇਖ ਲਿਆ ਪਹਿਲਾਂ।
ਟਰੈਕਟਰ ਤੇ ਕੰਟਰੋਲ ਇਹਨਾਂ ਭਾਜੀ ਨੂੰ ਸਾਰਾ ਪਤਾ ਜੀ ਇਹਨਾਂ ਨੂੰ, ਇਹ ਮਗਰ ਸੀਗੇ ਤੇਜ਼।
ਮੁੜ ਕੇ ਉਹ ਨੱਠਣ ਲੱਗੇ ਭਾਜੀ, ਨੱਠਣ ਲੱਗੇ ਨਾ, ਅਸੀਂ ਰੋਕਿਆ ਉਹ
ਨੱਠਣ ਲੱਗਾ, ਨੱਠਣ ਲੱਗੇ ਸੀ।
ਹਾਂ,
ਪਹਿਲਾਂ। ਮੁੜ ਕੇ ਸਾਨੂੰ ਨਾ ਇਹਨਾਂ ਤੋਂ ਇੱਥੋਂ ਹੋਰ ਵੀ ਬੰਦਿਆਂ ਤੋਂ ਸਾਨੂੰ ਉਹਨਾਂ ਦੇ ਬਾਰੇ ਜਾਣਕਾਰੀ ਮਿਲੀ ਆ ਵੀ ਪਹਿਲਾਂ ਇਹਨਾਂ ਨੇ ਨੌਰੇ ਭੋਰੇ ਕਿਤੇ ਨਾ ਹੋਰ ਵੀ ਕੋਈ ਆਪਣੇ ਟਰੱਕ ਦਾ, ਕਿਸੇ ਸਾਡੇ
ਮੈਂ ਫੜਿਆ ਭਾਜੀ ਨੇ, ਮਗਰ ਦੂਜਾ ਫੜਿਆ।
ਆਉਂਦੇ ਤਾਂ ਤੇਜ਼ ਹੀ ਆ ਸਾਰੇ ਇਹ।
ਟਰੱਕ ਚਾਲਕ ਦਾ ਵੀਰ ਦਾ
ਹਾਂਜੀ
ਆਉਂਦੇ ਸਾਰੇ ਐਨ ਸੁਪਰ ਫਾਸਟ ਹੀ ਆਉਂਦੇ ਆ।
ਨੁਕਸਾਨ ਕੀਤਾ।
ਨਹੀਂ ਨਹੀਂ ਭਾਜੀ, ਇਹ ਤਾਂ ਗੱਡੀਆਂ ਆਉਂਦੀਆਂ ਐਨ ਭੱਜ।
ਭਾਜੀ, ਭੱਜ ਲੈ ਜੇ ਲੱਗ ਗਏ, ਤੂੰ ਰੁਕ ਜਾ, ਤੂੰ ਰੁਕ ਲੈ, ਕੀ ਹੋਣ ਲੱਗਾ?
ਉਹੀ ਤਾਂ ਗੱਲ ਇਹ ਆ ਵੀ ਲਾਗੇ ਤੂੰ ਰੋਕ ਲੈ, ਤੂੰ ਕਹਿ ਦੇ ਵੀ ਹਾਂ ਤੇ ਭੱਜਦੇ ਕਾਹਦੇ ਆ?
ਚੱਲ ਆ ਜਾ ਮੇਰਾ ਵੀਰ।
ਚੱਲ ਆ ਚਲੀਏ, ਅੱਜ ਸਾਨੀ ਆ ਚੱਲੀਏ।
ਅੱਜ
ਭਾਜੀ ਕੱਢ ਲੈ, ਬੰਦਾ ਆਪਣਾ ਹੈਗਾ।
ਮਹਾਰਾਜ ਤਾਂ ਸਾਡਾ ਤਾਂ ਕਿਰਿਆ ਕਰਮ ਇੱਥੇ ਹੋ ਜਾਣਾ।
ਮੈਂ ਕਿਹਾ ਮੈਂ ਮਗਰ ਆਉਣਾ ਆ।
ਇਹ ਉਹ ਭਾਜੀ ਲਾ ਕੇ ਪਹਿਲੀ ਹੋਈ ਸੀ।
ਹਾਂ, ਥੱਲੇ ਆਉਂਦੇ ਪਏ ਯਾਰ, ਇਹ ਸਾਰਾ ਕੁਝ ਆ ਭਾਜੀ ਇਹਨਾਂ ਕੋਲ ਕੁਛ ਨਹੀਂ ਆ। ਇਹ ਨਸ਼ੇ ਨਾਲ ਰੱਜੇ ਹੋ ਪਏ ਆ
ਭਾਜੀ ਮੈਂ ਗੱਡੀ ਵਧੀਆ ਪਲਟ ਗਈ ਸੀਗੀ।
ਆਉਣ ਲੱਗੇ, ਆਉਣ ਲੱਗੇ ਆ।
ਇਹਦਾ ਡਰਾਈਵਰ ਕੌਣ ਸੀ ਇਸ ਗੱਡੀ ਦਾ? ਕਿਹੜਾ ਨਹੀਂ ਇਹਦਾ?
ਗੱਡੀ ਦਾ ਕਰ ਲਈ ਆ।
ਹੋਇਆ ਭਾਈ, ਵੱਜ ਕੇ ਹੋਇਆ।
ਮੈਂ ਉਹ ਦੇਖਿਆ ਉਹ ਗਿਆਨੀ ਭਾਜੀ ਹੈਗਾ।